ਕੱਲ ਸਪੀਕਰ ਪੰਜਾਬ ਵਿਧਾਨ ਸਭਾ ਨੇ ਇਸ ਪਵਿੱਤਰ ਸਦਨ ਦਾ ਜ਼ਾਤੀ ਮਫਾਦ ਵਾਸਤੇ ਦੁਰਉਪਯੋਗ ਕੀਤਾ ਨਿੱਜੀ ਰੰਜਿਸ਼ ਕੱਢਣ ਵਾਸਤੇ ਜੋ ਸਦਨ ਦੇ ਸਾਰੇ ਮੈਂਬਰਸ ਨੂੰ ਮਿਸਲੀਡ ਕੀਤਾ ਕਿ ਇੱਕ ਕੋਈ ਐਸਆਈ ਬੋਹੜ ਸਿੰਘ ਬੜਾ ਵੱਡਾ ਭ੍ਰਿਸ਼ਟਾਚਾਰ ਦਾ ਮਾਮਲਾ ਹੈ ਉਸਨੇ ਗੈਂਗਸਟਰ ਤੋਂ ਰਿਸ਼ਵਤ ਲਈ ਜਿਹਦੇ ਕਰਕੇ ਉਹਦੇ ਪੀਸੀ ਦਾ ਪ੍ਰੋਵੈਂਸ਼ਨ ਆਫ ਕ腐ਪਸ਼ਨ ਐਕਟ ਦਾ ਪਰਚਾ ਦਰਜ ਕੀਤਾ ਗਿਆ ਲੇਕਿਨ ਪੰਜਾਬ ਸਰਕਾਰ ਤੇ ਪੁਲਿਸ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ ਉਹਦੇ ਅਸਲ ਕਹਾਣੀ ਕੀ ਆ ਮੇਰੇ ਵੀਰੋ ਉਹ ਮੈਂ ਤੁਹਾਡੇ ਸਾਹਮਣੇ ਅੱਜ ਪੇਸ਼ ਕਰਨਾ ਚਾਹੁੰਦਾ ਪਹਿਲਾਂ ਤੁਸੀਂ ਕਿਰਪਾ ਕਰਕੇ ਮੇਰੀ ਇੱਕ ਉਹ ਜਿਹੜਾ ਐਸਆਈ ਬੋਰਡ ਸਿੰਘ ਆ ਉਹਦੀ ਔਰ ਸਪੀਕਰ ਵਿਧਾਨ ਸਭਾ ਦੇ ਭਰਾ ਦੀ ਉਹ ਵੀਡੀਓ ਸੁਣੋ ਜਰਾ ਆਹ ਸਾਰੇ ਵਰਤਵਾਦੀ ਪੁੱਤ ਮੈਂ ਉੱਤੋਂ ਬਿਨਾਂ ਆਉਂਦਾ ਵੀਰੇ ਲੈ ਨੂੰ ਜਿੰਨੇ ਜਮਾ ਦਿੱਤੇ ਮਾਰਨਾ ਅੱਗੇ ਨੋ ਦੇਣਾ ਆਹ ਮੈਨੂੰ ਮਤਿਆ ਨਹੀਂ ਆਹ ਇੱਕ ਵਾਰ ਤੁਹਾਨੂੰ ਸੈਂਡ ਕਰ ਦਉ ਓਕੇ ਓਕੇ ਇਹ ਜਿਹੜੀ ਆਡੀਓ ਆ ਵੀਡੀਓ ਇਹ ਜੂਨ ਮਹੀਨੇ ਦੀ ਆ ਜਿਹਦੇ ਵਿੱਚ ਕੁਲਤਾਰ ਸਿੰਘ ਸੰਧਵਾ ਦਾ ਸਕਾ ਭਰਾ ਵੀਰ ਦਵਿੰਦਰ ਸਿੰਘ ਐਸ ਐਸਏ ਬੋਰਡ ਸਿੰਘ ਨੂੰ ਫੋਨ ਕਰਕੇ ਕਹਿੰਦਾ ਕਿ ਤੇਰੀ ਮੈਂ ਮਾਂ ਪੈਣ ਦੀਆਂ ਗਾਲਾਂ ਕੱਢ ਕੇ ਤੈਨੂੰ ਬੰਦਾ ਬਣਾਉਂਗਾ ਤੈਨੂੰ ਕੁੱਟੂਗਾ ਔਰ ਤੈਨੂੰ ਮੈਂ ਜੋ ਤੂੰ ਸਾਡੇ ਕੰਮ ਨਹੀਂ ਆਖੇ ਲੱਗਦਾ ਤੇਰਾ ਪ੍ਰਬੰਧ ਕਰਾਂਗੇ ਉਸ ਐਸਏ ਬੋਰਡ ਸਿੰਘ ਨੇ ਇਮੀਡੀਏਟਲੀ ਜਾ ਕੇ ਇਹ ਵੀ ਮੈਂ ਤੁਹਾਨੂੰ ਸਕੈਨ ਕਰਕੇ ਕਾਪੀ ਭੇਜ ਦੂੰਗਾ ਮੀਡੀਆ ਨੂੰ ਉਸ ਨੇ ਇੱਕ ਪੁਲਿਸ ਸਟੇਸ਼ਨ ਸਦਰ ਫਰੀਦਕੋਟ ਵਿੱਚ ਇੱਕ ਡੀਡੀਆਰ ਰਿਪੋਰਟ ਦਰਜ ਕਰਵਾਤੀ ਇਹਦੇ ਭਰਾ ਦੇ ਖਿਲਾਫ 12 ਜੂਨ 2024 ਨੂੰ ਕਿ ਵੀਰ ਦਵਿੰਦਰ ਸਿੰਘ ਜਿਹੜਾ ਕੁਲਤਾਰ ਸਿੰਘ ਸੰਧਵਾ ਦਾ ਭਰਾ ਹੈ ਮੈਨੂੰ ਇਸ ਨੇ ਮਾਂ ਪੈਣ ਦੀਆਂ ਗਾਲਾਂ ਕੱਢੀਆਂ ਡਰਾਇਆ ਧਮਕਾਇਆ ਫਿਜ਼ਿਕਲੀ ਮੈਨੂੰ ਥ੍ਰੀਟਨ ਕੀਤਾ ਨਾਰਮਲ ਕੋਰਸ ਵਿੱਚ ਤਾਂ ਅਗਰ ਕਿਸੇ ਆਪੋਜੀਸ਼ਨ ਦੇ ਐਮਐਲਏ ਨੇ ਇਦਾਂ ਦਾ ਫੋਨ ਕੀਤਾ ਹੁੰਦਾ ਤੇ ਉਹਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਛੁੱਟਿਆ ਆਉਣਾ ਸੀਗਾ ਪਰ ਕੋਈ ਕਾਰਵਾਈ ਨਹੀਂ ਕੀਤੀ ਪਰ ਇੱਕ ਭ੍ਰਿਸ਼ਟਾਚਾਰ ਦਾ ਮਾਮਲਾ ਹੈ ਕੀ ਆ ਆ ਮੇਰੇ ਕੋਲ ਇੱਕ ਨਿਊਜ਼ ਰਿਪੋਰਟ ਆ ਜਿਹੜਾ ਕੱਲ ਕੁਲਤਾਰ ਸਿੰਘ ਸੰਧਵਾ ਕਹਿ ਰਹੇ ਸੀ ਨਾ ਕਿ ਅ ਐਸ.ਏ. ਬੋਹੜ ਸਿੰਘ ਨੇ ਇੱਕ ਗੈਂਗਸਟਰ ਤੋਂ ਪੈਸੇ ਲਏ ਉਹ ਗਲਤ ਕੱਲਿਆ ਗੈਂਗਸਟਰ ਤੋਂ ਪੈਸੇ ਨਹੀਂ ਲਏ ਇੱਕ ਕੋਟ ਕਪੂਰੇ ਦਾ ਉਹਦਾ ਨਾਮ ਹੈ ਅਨੰਤ ਦੀਪ ਸਿੰਘ ਬਰਾੜ ਜਿਹਦੀ ਮਾਤਾ सुरेंद्रਪਾਲ ਕੌਰ ਵਾਰਡ ਨੰਬਰ 2 ਦੀ ਕਾਉਂਸਲਰ ਆ ਔਰ ਮਾਮਲਾ 2015-16 ਦਾ ਵਾ ਉਸ ਕੰਪਲੇਂਟ ਨੂੰ ਜਦੋਂ ਡੀ.ਡੀ.ਆਰ ਦਰਜ ਕਰਾ ਦਿੱਤੀ ਇਸ ਐਸ.ਏ. ਬੋਹੜ ਸਿੰਘ ਨੇ ਇਹਨਾਂ ਨੇ ਉਸ ਅਨੰਤਦੀਪ ਬਰਾੜ ਨੂੰ ਐਲੀਅਸ ਰੋਮਾ ਬਰਾੜ ਉਹਨੂੰ ਦੁਬਾਰਾ ਬੁਲਾਇਆ ਗਿਆ 2024 ਚ 15 16 ਦੀ ਕੰਪਲੇਂਟ ਆ ਤੇ 2024 ਵਿੱਚ ਉਹਦੇ ਖਿਲਾਫ ਪ੍ਰਿਸ਼ਟਾਚਾਰ ਦਾ ਮਾਮਲਾ ਦਰਜ ਕਰ ਦਿੱਤਾ ਹੁਣ ਸਾਰੀ ਪੁਲਿਸ ਨੂੰ ਐਸਐਸਪੀ ਫਰੀਦਕੋਟ ਵਗੈਰਾ ਸਭ ਨੂੰ ਪਤਾ ਸੀਗਾ ਕਿ ਇਹ ਬਦਲਾਖੋਰੀ ਦਾ ਮਾਮਲਾ ਵਾ ਇਸ ਕਰਕੇ ਨਾ ਉਹਨੂੰ ਸਸਪੈਂਡ ਕੀਤਾ ਗਿਆ ਨਾ ਉਹਨੂੰ ਅਰੈਸਟ ਕੀਤਾ ਗਿਆ ਨਾ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਗਿਆ ਉਹ ਫਰੀਦਕੋਟ ਥਾਣੇ ਵਿੱਚ ਹੈੱਡ ਮੁੰਚੀ ਦਾ ਕੰਮ ਕਰ ਰਿਹਾ ਸੀਗਾ ਕੱਲ ਸਾਰਾ ਕੰਮ ਰੋਕ ਕੇ ਮਤਲਬ ਬੇਅਦਬੀਆਂ ਦਾ ਮਾਮਲਾ ਛੱਡ ਕੇ ਡੇਰਾ ਸੱਚਾ ਸੌਦਾ ਦੇ ਸਾਥ ਦੇ ਖਿਲਾਫ 295ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਐਸਐਸਪੀ ਫਰੀਦਕੋਟ ਨੇ 2 ਸਾਲ ਤੋਂ ਮੰਗੀ ਹੋਈ ਆ ਉਹ ਛੱਡ ਕੇ ਜਿਹੜੀ ਖੇਤੀਬਾੜੀ ਦੀ ਨੀਤੀ ਨਹੀਂ ਬਣਾ ਸਕੀ ਪੰਜਾਬ ਸਰਕਾਰ ਜਿਹਦੇ ਕਰਕੇ ਕਿਸਾਨ ਚੰਡੀਗੜ੍ਹ ਦੇ ਬਾਰਡਰਾਂ ਤੇ ਬੈਠੇ ਨੇ ਹਜ਼ਾਰਾਂ ਦੀ ਤਾਦਾਦ ਉਹ ਛੱਡ ਕੇ ਪੰਜਾਬ ਵਿੱਚ ਬੇਤਹਾਸ਼ਾ ਨਸ਼ੇ ਹੋ ਰਹੇ ਨੇ ਉਹ ਛੱਡ ਕੇ EMPLOYEES ਦੇ ਸਾਰੇ ਮਸਲੇ ਛੱਡ ਕੇ ਸਾਰੀਆਂ ਗੱਲਾਂ ਛੱਡ ਕੇ ਸਦਨ ਦੀ ਕਾਰਵਾਈ ਰੋਕ ਕੇ ਤੇ ਸਪੀਕਰ ਨੇ ਅ ਕੋਮਰ ਵਿਜੇ ਪ੍ਰਤਾਪ ਸਿੰਘ ਨੂੰ ਖੜਾ ਕਰਕੇ ਪੁੱਛਿਆ ਕਿ ਕਿਉਂ ਕਾਰਵਾਈ ਨਹੀਂ ਕੀਤੀ ਜਾ ਰਹੀ ਹਾਲਾਂਕਿ ਉਹਨਾਂ ਨੇ ਆਪਣੇ ਲਹਿਜੇ ਵਿੱਚ ਇਹ ਕਹਿ ਕੇ ਹੋਸ਼ ਸ਼ਰਮਸਾਰ ਕਰਤਾ ਸਾਰੇ ਸਦਨ ਨੂੰ ਤੇ ਸਪੀਕਰ ਨੂੰ ਤੇ ਗਵਰਨਮੈਂਟ ਨੂੰ ਕਿ ਇਹ ਤਾਂ ਛੋਟੀ ਜੀ ਗੱਲ ਹੈ ਜੀ ਐਸਆਈ ਅਸਲ ਵਿੱਚ ਸਾਰਾ ਸਿਸਟਮ ਜਿਹੜਾ ਉਹ ਮਾਫੀਆ ਓਪਰੇਟ ਕਰ ਰਿਹਾ ਵਾ ਔਰ ਉਹਨਾਂ ਨੂੰ ਉਥੋਂ ਅੱਗੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਸੋ ਮੇਰਾ ਮੰਨਣਾ ਇੱਕ ਮਿੰਟ ਜੀ ਕਿ ਇਹ ਮਾਮਲਾ ਜਿਹੜਾ ਸੀਗਾ ਇਹ ਕੋਈ ਪ੍ਰਸ਼ਟਾਚਾਰ ਦਾ ਮਾਮਲਾ ਨਹੀਂਗਾ ਅਗਰ ਹੋਵੇਗਾ ਤਾਂ ਰੂਟੀਨ ਵਿੱਚ ਇਦਾਂ ਦੇ ਐਸਆਈ ਤੇ ਥਾਣੇਦਾਰਾਂ ਤੇ ਹੋਲਦਾਰਾਂ ਦੇ ਖਿਲਾਫ ਬਹੁਤ ਪਰਚੇ ਦਰਜ ਹੁੰਦੇ ਆ ਲੇਕਿਨ ਕੀ ਸਾਰਾ ਪੰਜਾਬ ਦੀ ਵਿਧਾਨ ਸਭਾ ਦੀ ਕਾਰਵਾਈ ਰੋਕ ਕੇ ਨਿੱਜੀ ਰੰਜਿਸ਼ ਕੱਢਣ ਵਾਸਤੇ ਪਰਸਨਲ ਐਨੀਮਿਟੀ ਕੱਢਣ ਵਾਸਤੇ ਕੀ ਇਸ ਪਵਿੱਤਰ ਸਦਨ ਦਾ ਉਪਯੋਗ ਜਾਂ ਦੁਰਉਪਯੋਗ ਕੀਤਾ ਜਾ ਸਕਦਾ ਇਸ ਲਈ ਮੇਰੀ ਮੰਗ ਆ ਕਿ ਸਪੀਕਰ ਪੰਜਾਬ ਵਿਧਾਨ ਸਭਾ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਹੈ ਉਹਨਾਂ ਨੇ ਇਸ ਸਦਨ ਨੂੰ ਮਿਸਲੀਡ ਕੀਤਾ ਕਿ ਗੈਂਗਸਟਰ ਨੇ ਪੈਸੇ ਦਿੱਤੇ ਜਦ ਕਿ ਉਹ ਕਾਉਂਸਲਰ ਦਾ ਮੁੰਡਾ ਅਨੰਤਦੀਪ ਸਿੰਘ ਬਰਾੜ ਫਿਰ ਇਹਨਾਂ ਨੇ ਕਿਹਾ ਜੀ ਕਿ ਜਿਹੜਾ ਹੈਗਾ ਵਾ ਉਹਦਾ ਉਹਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ ਜਦ ਕਿ ਉਹਨਾਂ ਦੀ ਨਿੱਜੀ ਰੰਜਿਸ਼ ਆਡੀਓ ਵੀਡੀਓ ਸਾਹਮਣੇ ਆ ਚੁੱਕੀ ਆ ਤੇ ਦੂਜਾ ਮੈਂ ਭਗਵੰਤ ਮਾਨ ਤੋਂ ਇਹ ਉਮੀਦ ਕਰਦਾ ਵਾਂ ਕਿ ਇਸ ਕੇਸ ਦੀ ਫੇਅਰ ਇਨਕੁਆਇਰੀ ਕਰਾਉਣ ਕਿ 2015-16 ਦਾ ਮਾਮਲਾ ਚੱਲਦਾ ਹੋਇਆ ਸਡਨਲੀ 2024 ਦੇ ਵਿੱਚ ਬੋਰਡ ਸਿੰਘ ਦੇ ਖਿਲਾਫ ਪਰਚਾ ਦਰਜ ਕਿਉਂ ਕੀਤਾ ਗਿਆ ਕਿ ਇਹ ਰੰਜਿਸ਼ ਸੀਗੀ ਇਹ ਸਾਰਾ ਮਸਲਾ ਜਿਹੜਾ ਇਹਦੀ ਫੇਅਰ ਇਨਵੈਸਟੀਗੇਸ਼ਨ ਹੋਊਗੀ ਤਾਂ پتہ ਲੱਗੇ ਲੇਕਿਨ ਮੈਨੂੰ ਬੜੇ ਦੁੱਖ ਤੇ ਬੜੇ ਰੰਜ ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਇੱਕ ਐਸਐਸਆਈ ਦਾ ਮਸਲਾ ਤਾਂ ਚੱਕਿਆ ਗਿਆ ਇਸ ਸਦਨ ਦੇ ਵਿੱਚ ਪਰ ਜਿਹੜੇ ਜਿਹੜੇ ਪੱਖ ਦੇ ਮਸਲੇ ਮੈਂ ਤੁਹਾਨੂੰ ਗਿਣਾਏ ਕਿਸਾਨਾਂ ਦੇ EMPLOYEES ਦੇ ਨੌਜਵਾਨਾਂ ਦੇ ਦਲਿਤਾਂ ਦੇ ਔਰ ਬੇਅਦਬੀਆਂ ਦੇ ਉਹਦੇ ਵਾਸਤੇ ਕੋਈ ਜਗ੍ਹਾ ਨਹੀਂ ਇਸ ਕਰਕੇ ਕੱਲ ਮੈਂ ਜ਼ੀਰੋ ਆਵਰ ਵਿੱਚ ਘੱਟੋ ਘੱਟ 25 ਵਾਰੀ ਆਪਣਾ ਹੱਥ ਖੜਾ ਕੀਤਾ 25 ਵਾਰੀ ਲੇਕਿਨ ਮੈਨੂੰ ਬੋਲਣ ਨਹੀਂ ਦਿੱਤਾਗਾ ਮੈਨੂੰ ਸਪੈਸ਼ਲ ਟਾਰਗੇਟ ਕਰਕੇ ਜਿਹੜਾ ਉਹ ਇਦਾਂ ਦਾ ਨਰਾਦਰ ਕਰਦੇ ਨੇ ਮੈਂ ਉਹਦੇ ਪ੍ਰੋਟੈਸਟ ਵਿੱਚ ਦੋ ਦਿਨ ਬੁਆਇਕਾਟ ਕੀਤਾ ਅੱਜ ਲੈਜਿਸਲੇਟਿਵ ਬਿਜ਼ਨਸ ਹੋ ਰਿਹਾ ਹੋਵੇਗਾ ਕੱਲ ਵੀ ਉਹਨਾਂ ਨੇ ਕਰਨਾ ਬਿੱਲ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਵਾਲੇ ਇੱਕ ਹਫਤਾ ਪਹਿਲਾਂ ਦਿਆ ਕਰੋ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਅੱਜ ਟੇਬਲ ਤੇ ਉਸ ਵੇਲੇ ਰੱਖਣਗੇ ਜਦੋਂ ਬਿੱਲ ਪੇਸ਼ ਹੋਣਾ ਤੁਸੀਂ ਦੱਸੋ ਕਿਹੜਾ ਐਮ ਐਲ ਏ ਜਿਹੜਾ ਐਡਾ ਕੰਪਿਊਟਰ ਮਾਈਂਡਡ ਹੈ ਜਿਹੜਾ ਉਥੇ ਮੌਕੇ ਤੇ ਸਾਰੇ ਬਿੱਲ ਨੂੰ ਸਟੱਡੀ ਕਰਕੇ ਬਹਿਸ ਕਰ ਸਕੇਗਾ ਸੋ ਇਹਨਾਂ ਨੇ ਇਸ ਪਵਿੱਤਰ ਸਦਨ ਨੂੰ ਮਹਿਜ਼ ਇੱਕ ਡਰਾਮਾ ਇੱਕ ਮੋਕਰੀ ਇੱਕ ਕਾਮੇਡੀ ਦਾ ਥੀਏਟਰ ਬਣਾ ਕੇ ਰੱਖਤਾ ਔਰ ਆਪਣੀ ਬਰੂਟ ਮੈਜੋਰਿਟੀ ਨੂੰ 92 ਨੂੰ ਮਿਸਯੂਜ਼ ਕਰਕੇ ਆਪੋਜੀਸ਼ਨ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਡਿਸਕ੍ਰਿਮੀਨੇਟ ਕਰਦੇ ਨੇ ਵਿਤਕਰਾ ਕਰਦੇ ਨੇ ਤਾਂ ਕਰਕੇ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ ਮੈਂ ਤੁਹਾਡੇ ਕੋਲ ਆਣ ਕੇ ਬਾਹਰ ਆਪਣੀ ਗੱਲ ਰੱਖਣੀ ਸੀ ਹੁਣ ਦੱਸੋ ਜੀ ਤੁਹਾਡੀ ਆਪਣੀ ਹੈ ਜਾਂ ਫਿਰ ਕਾਂਗਰਸ ਵਾਲੀ ਮੇਰੀ ਆਪਣੀ ਮੇਰੀ ਆਪਣੀ ਸੁਣੋ ਪਹਿਲਾਂ ਮੈਂ ਤਾਂ ਕਿਹਾ ਗਿਆ ਤਾਂ ਪ੍ਰਤਾਪ ਬਾਜ ਨੂੰ ਸਪੋਰਟ ਕੀਤਾ ਗਿਆ ਸਮਾਂ ਦੇ ਵਿੱਚ ਮੈਂ ਕਿਦੋਂ ਦੀ ਗੱਲ ਕਰ ਰਹੇ ਜੀ ਜਦੋਂ ਮਾਮਲਾ ਹੋ ਰਿਹਾ ਸੀਗਾ ਪ੍ਰਤਾਪ ਬਾਜ ਨੂੰ ਸਪੋਰਟ ਕੀਤਾ ਦੇਖੋ ਗੱਲ ਇਹ ਆ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਮੈਨੂੰ ਤਾਂ ਕੱਲ ਬੋਲਣ ਹੀ ਨਹੀਂ ਦਿੱਤਾ ਗਿਆ ਔਰ ਇਹ ਜਿਹੜੇ ਤੱਤ ਸੀਗੇ ਆਡੀਓ ਵੀਡੀਓ ਇਹ ਕੱਲ ਸ਼ਾਮ ਨੂੰ ਮੇਰੇ ਕੋਲ ਆਈ ਆ ਆ ਖਬਰਾਂ ਤੇ ਡੀਡੀਆਰ ਦੀ ਰਿਪੋਰਟ ਮੇਰੇ ਕੋਲ ਸ਼ਾਮ ਨੂੰ ਆਈ ਆ ਮੈਨੂੰ ਆ ਮੈਂ ਪੂਰਾ ਭਰੋਸਾ ਰੱਖਦਾ ਵਾਂ ਕਿ ਸਾਡੀ ਪਾਰਟੀ ਵੀ ਮਸਲਾ ਚੱਕੇ ਕਿਉਂਕਿ ਮੈਂ ਤਾਂ ਉਹਨਾਂ ਨੂੰ ਮਿਲ ਨਹੀਂ ਸਕਿਆ ਅੱਜ ਉਹ ਅੰਦਰ ਨੇ ਉਹ ਕਿਉਂ ਨਹੀਂ ਚੱਕਣਗੇ ਕੀ ਸਪੀਕਰ ਨੂੰ ਇੱਕ ਵਿਧਾਨ ਸਭਾ ਦੇ ਸੈਸ਼ਨ ਨੂੰ ਪਰਸਨਲ ਰੰਜਿਸ਼ ਦਾ ਮੁੱਦਾ ਬਣਾ ਕੇ ਸਦਨ ਦੀ ਕਾਰਵਾਈ ਰੁਕਣੀ ਚਾਹੀਦੀ ਹੈ ਮੈਂ ਤੁਹਾਨੂੰ ਪੁੱਛਣਾ ਚਾਹਣਾ ਸਾਹਿਬਾ ਸਾਹਿਬ ਨਾਲ ਤੁਹਾਡੀ ਗੱਲ ਹੋਈ ਐ ਐਲੋਪੀ ਸਾਹਿਬ ਨੇ ਮੈਂ ਤੁਹਾਨੂੰ ਕਹਾਂ ਨਾ ਕਿ ਅੱਜ ਮੈਂ ਮਿਲ ਨਹੀਂ ਸਕਿਆ ਉਹ ਚੱਕਣਗੇ ਮੇਰਾ ਖਿਆਲ ਉਹਨਾਂ ਨੇ ਚੱਕਿਆ ਵੀ ਐ ਸ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵਾ ਕਿ ਤੁਹਾਡੀ ਨਿੱਜੀ ਰੰਜਿਸ਼ ਦਾ ਮਾਮਲਾ ਹੈ ਸੋ ਇਸ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰੂੰਗਾ ਮੀਡੀਆ ਨੂੰ ਬੇਨਤੀ ਕਰੂੰਗਾ ਮੈਂ ਕਿ ਕਾਈਂਡਲੀ ਪਲੀਜ਼ ਜਿਹੜੇ ਇਦਾਂ ਦੇ ਇਸ਼ੂਜ਼ ਨੇ ਜਿਹੜੇ ਪਰਸਨਲ ਇਸ਼ੂਜ਼ ਕਰਨ ਵਾਸਤੇ ਸਦਨ ਨਹੀਂ ਬਣਿਆ ਇਹ ਪਬਲਿਕ ਇੰਟਰਸਟ ਵਾਸਤੇ ਬਣਿਆ ਪੰਜਾਬ ਦੇ ਇੰਟਰਸਟ ਵਾਸਤੇ ਬਣਿਆ ਤੁਹਾਨੂੰ ਵੀ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਸ ਮਸਲੇ ਨੂੰ ਹਾਈਲਾਈਟ ਕਰੋ ਔਰ ਸਪੀਕਰ ਨੂੰ ਪੁੱਛੋ ਕਿ ਕੀ ਤੁਹਾਡੀ ਨਿੱਜੀ ਰੰਜਿਸ਼ ਹੈ ਐਸਸੀ ਬੋਰਡ ਸਿੰਘ ਨਾਲ ਇਹ ਐਸਐਸਏ ਦੇ ਖਿਲਾਫ ਇੱਕ ਬਹੁਤ ਵੱਡਾ ਮਾਰਕਾ ਮਾਰ ਕੇ ਇਸ ਸਦਰ ਨੇ ਕੀ ਪ੍ਰਾਪਤੀ ਕਰ ਲਈ